ਜੀ ਇੱਧਰ ਵੀ ਤੁਹਾਨੂੰ ਡੈਕੋਰੇਸ਼ਨ ਦਾ ਸਮਾਨ ਦੇਖੋ ਮਿਲ ਜੂਗਾ ਤੇ ਬਾਜ਼ਾਰ ਬਹੁਤ ਸੋਹਣਾ ਸਜਿਆ ਹੋਇਆ, ਦੇਖ ਸਕਦੇ ਸਾਹਮਣੇ। ਤੇ ਬਹੁਤ ਰਸ਼ ਵੀ ਬਹੁਤ ਜ਼ਿਆਦਾ ਆ ਤੇ ਨਿਕਲਣ ਨੂੰ ਵੀ ਟਾਈਮ ਲੱਗਣਾ। ਉੱਦਾਂ ਵੀ ਇੱਥੇ ਰਸ਼ ਕਾਫੀ ਹੁੰਦਾ ਆ ਤੇ ਅੱਜ ਦੇ ਦਿਨ ਤੇ ਹੋਣਾ ਹੀ ਹੋਣਾ ਆ। ਲੋ ਜੀ, ਪੰਜਾਬੀ ਜੁੱਤੀ 200 ਰੁਪਏ ਲੱਗੀ ਹੋਈ ਹੈ ਸੇਲ ਕੋ, ਦੀਵਾਲੀ ਕਰਕੇ ਲਾਈ ਹੋਣੀ ਇਹਨਾਂ ਨੇ। ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ Reehal Manjit ਚੈਨਲ ਤੇ। ਤੇ ਅੱਜ ਅਸੀਂ ਆਏ ਹਾਂ ਬਾਬਾ ਵਿਸ਼ਵਕਰਮਾ ਮੰਦਿਰ, ਉੱਥੇ ਦਰਸ਼ਨ ਕਰਾਵਾਂਗੇ। ਫਗਵਾੜੇ ਦੇ ਵਿੱਚ ਆ ਬਾਬਾ ਵਿਸ਼ਵਕਰਮਾ ਮੰਦਿਰ, ਤੁਹਾਨੂੰ ਦਰਸ਼ਨ ਵੀ ਕਰਾਵਾਂਗੇ, ਦੁਕਾਨਾਂ ਵੀ ਦਿਖਾਵਾਂਗੇ ਸਾਰੀਆਂ। ਦੁਕਾਨਾਂ ਕਾਫੀ ਇੱਥੇ ਲੱਗ ਚੁੱਕੀਆਂ ਤੇ ਅਸੀਂ ਸਾਹਮਣੇ ਖੜੇ ਹਾਂ, ਬਾਬਾ ਵਿਸ਼ਵਕਰਮਾ ਮੰਦਿਰ ਦੇ ਸਾਹਮਣੇ ਖੜੇ ਹਾਂ। ਇੱਧਰ ਦੇਖ ਸਕਦੇ ਹੋ ਪਿੱਛੇ, ਤੇ ਅੰਦਰ ਜਾ ਕੇ ਦਰਸ਼ਨ ਕਰਾਉਂਦੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਚੱਲਦੇ ਹਾਂ ਅੰਦਰ, ਤੁਹਾਨੂੰ ਦਰਸ਼ਨ ਕਰਾਵਾਂਗੇ ਬਾਬਾ ਵਿਸ਼ਵਕਰਮਾ ਮੰਦਿਰ ਦੇ। ਉਹ ਜੀ ਇੱਥੇ ਦੁਕਾਨਾਂ ਲੱਗਣੀਆਂ ਸ਼ੁਰੂ ਹੋ ਗਈਆਂ ਆ ਬਾਬਾ ਵਿਸ਼ਵਕਰਮਾ ਮੰਦਿਰ ਫਗਵਾੜੇ 'ਚ। ਆਹ ਤੇ ਆਸ਼ੂ ਦੀ ਹੱਟੀ ਆ ਗਈ ਇੱਧਰ, ਆਸ਼ੂ ਦੀ ਹੱਟੀ ਆ ਗਈ, ਆਸ਼ੂ ਦੀ ਹੱਟੀ ਕੋਲ ਆ ਕੇ ਨਿਕਲੇ ਹਾਂ ਅਸੀਂ। ਤੇ ਬਾਬਾ ਵਿਸ਼ਵਕਰਮਾ ਜੀ ਦੇ ਵਿਸ਼ਵਕਰਮਾ ਡੇ ਮਨਾਇਆ ਜਾਂਦਾ ਹੈ ਤੇ ਅਸੀਂ ਆਏ ਹਾਂ ਦਰਸ਼ਨ ਕਰਾਉਣ, ਤੁਹਾਨੂੰ ਤੇ ਅਸੀਂ ਵੀ ਕਰਾਂਗੇ ਦਰਸ਼ਨ। ਇਹ ਦੇਖੋ ਦੁਕਾਨਾਂ ਲੱਗਣੀਆਂ ਸ਼ੁਰੂ ਹੋ ਗਈਆਂ ਤੇ ਇੱਕ ਦਿਨ ਰਹਿ ਗਿਆ ਬਾਬਾ ਵਿਸ਼ਵਕਰਮਾ ਜੀ, 2 ਦਿਨ। ਤੇ ਦੇਖ ਸਕਦੇ ਹਾਂ, ਮੂਹਰੇ ਦੁਕਾਨਾਂ ਦਿਖਾਵਾਂਗੇ। ਜੀ ਇੱਧਰ ਵੀ ਪਟਾਕੇ ਪਟੂਕੇ ਦੇਖੋ ਕਿੰਨੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਪਟਾਕਿਆਂ ਦੀਆਂ ਵੀ ਦੁਕਾਨਾਂ ਲੱਗੀਆਂ ਹੋਈਆਂ। ਤੇ ਇਹ ਰੋਡ ਬਾਬਾ ਵਿਸ਼ਵਕਰਮਾ ਵਾਲੇ ਦਿਨ ਪੂਰਾ ਭਰਿਆ ਹੁੰਦਾ ਹੈ। ਦੇਖੋ ਦੁਕਾਨਾਂ ਲੱਗੀਆਂ ਹੋਈਆਂ ਆ ਟੈਡੀ ਬੀਅਰ ਦੀਆਂ। ਤੇ ਇੱਧਰ ਸਾਹਮਣੇ ਵੀ ਲੱਗੀ ਹੋਈ ਆ ਦੁਕਾਨਾਂ, ਤੇ ਹਜੇ ਥੋੜੀਆਂ ਦੁਕਾਨਾਂ ਆਈਆਂ। ਤੇ ਇਹ ਸਾਰਾ ਰੋਡ ਹੀ ਭਰਿਆ ਹੁੰਦਾ ਜਿੱਦਣ ਵਿਸ਼ਵਕਰਮਾ ਡੇ ਹੁੰਦਾ, ਫਗਵਾੜੇ 'ਚ ਮਨਾਇਆ ਜਾਂਦਾ ਬਾਬਾ ਵਿਸ਼ਵਕਰਮਾ ਦਾ ਦਿਨ। ਤੇ ਪੂਰੀਆਂ ਇਹ ਰੋਡ ਜਾਮ ਹੁੰਦਾ ਹੈ ਉਸ ਦਿਨ। ਤੇ ਵੀਡੀਓ ਨਾਲ ਬਣੇ ਰਹੀਓ। ਦੇਖੋ ਅਜੇ ਦੁਕਾਨਾਂ ਲੱਗਦੀਆਂ ਪਈਆਂ ਆ ਇੱਧਰ ਵੀ, ਤੇ ਵੀਡੀਓ ਨਾਲ ਬਣੇ ਰਹੀਓ ਤੇ ਬਾਬਾ ਵਿਸ਼ਵਕਰਮਾ ਜੀ ਦੇ ਦਰਸ਼ਨ ਵੀ ਕਰਾਵਾਂਗੇ। ਇਹ ਦੇਖੋ ਇੱਧਰ ਦੇਖ ਸਕਦੇ ਹੋ ਦੁਕਾਨਾਂ ਲੱਗਣੀਆਂ ਸ਼ੁਰੂ ਹੋ ਗਈਆਂ। ਇਹ ਦੇਖੋ ਇੱਧਰ ਵੀ ਟੈਡੀ ਬੀਅਰ ਦੀਆਂ ਜ਼ਿਆਦਾ ਦੁਕਾਨਾਂ ਲੱਗੀਆਂ ਆ ਤੇ ਅੱਗੇ ਵੀ ਕਾਫੀ ਦੁਕਾਨਾਂ ਹੈਗੀਆਂ ਆ, ਦੋਨੋਂ ਸਾਈਡ ਲੱਗ ਚੁੱਕੀਆਂ ਦੁਕਾਨਾਂ। ਇਹ ਦੇਖੋ ਰਵਿਦਾਸ ਨਗਰ ਇੱਥੋਂ ਆਉਣਾ ਚਾਹੀਦਾ ਰਵਿਦਾਸ ਨਗਰ ਤੋਂ। ਇਹ ਦੇਖੋ ਇੱਧਰੋਂ ਵੀ ਸਾਰੀਆਂ ਦੁਕਾਨਾਂ, ਇਹ ਸਾਰੀ ਕਰੋਕਰੀ ਦਾ ਸਮਾਨ, ਬੈਗ, ਡੈਕੋਰੇਸ਼ਨ। ਲੋ ਜੀ ਇੱਥੇ ਤਾਂ ਕਾਫੀ ਦੁਕਾਨਾਂ ਲੱਗ ਗਈਆਂ ਬਾਬਾ ਵਿਸ਼ਵਕਰਮਾ ਮੰਦਿਰ ਦੇ ਕੋਲ ਆ ਕੇ। ਤੇ ਲੋਕ ਇੱਧਰ ਸਾਰੇ ਕੱਪ ਵਗੈਰਾ, ਕਰੋਕਰੀ, ਭਾਂਡਿਆਂ ਦੀਆਂ ਦੁਕਾਨਾਂ, ਕਾਫੀ ਦੁਕਾਨਾਂ ਹੈ। ਇੱਧਰ ਵੀ ਆ ਦੇਖੋ ਝੂਲੇ ਕਿੱਥੇ ਲੱਗੇ। ਹਾਂਜੀ, ਬਾਕੀ ਉਹ ਸਾਹਮਣੇ ਝੂਲੇ ਵੀ ਲੱਗ ਚੁੱਕੇ ਆ ਬਾਬਾ ਵਿਸ਼ਵਕਰਮਾ ਮੰਦਿਰ ਦੇ ਸਾਹਮਣੇ। ਤੇ ਬਾਬਾ ਵਿਸ਼ਵਕਰਮਾ ਮੰਦਿਰ ਦੇ ਸਾਹਮਣੇ ਝੂਲੇ ਵੀ ਲੱਗ ਚੁੱਕੇ। ਤੇ ਲੋ ਜੀ, ਅੰਦਰ ਵੀ ਦਰਸ਼ਨ ਕਰਾਵਾਂਗੇ। ਇੱਧਰ ਵੀ ਦੇਖੋ, ਇਹ ਆ ਗਿਆ ਸਾਹਮਣੇ ਬਾਬਾ ਵਿਸ਼ਵਕਰਮਾ ਜੀ ਦਾ ਮੰਦਿਰ। ਇੱਧਰ ਵੀ ਗੇਟ ਖੁੱਲ ਗਿਆ, ਨਹੀਂ ਤੇ ਗੇਟ ਖੁੱਲਿਆ ਨਹੀਂ ਹੁੰਦਾ। ਲਓ ਜੀ, ਤੇ ਤੁਹਾਨੂੰ ਸਾਰਾ ਦਰਸ਼ਨ ਵੀ ਕਰਾਵਾਂਗੇ। ਇੱਧਰ ਵੀ ਜੀ ਲੋਕ ਤਾਂ ਲੋਕ ਸਾਹਮਣੇ ਆ ਦੇਖੋ। ਲੋ ਜੀ, ਪਹੁੰਚ ਚੁੱਕੇ ਆ ਬਾਬਾ ਵਿਸ਼ਵਕਰਮਾ ਮੰਦਿਰ ਤੇ ਦੇਖ ਸਕਦੇ ਸਾਹਮਣੇ। ਤੇ ਲੋ ਜੀ, ਇੱਧਰ ਵੱਡਾ ਗੇਟ ਬੰਦ ਹੋ ਗਿਆ ਆ ਤੇ ਛੋਟਾ ਗੇਟ ਖੁੱਲਾ ਆ। ਲੋ ਜੀ, ਇੱਧਰ ਬਾਕੀ ਲੋ ਜੀ, ਇੱਧਰ ਵੀ। ਲੋ ਜੀ, ਇੱਧਰ ਤਿਆਰੀਆਂ ਫੁੱਲ ਚੱਲ ਰਹੀਆਂ ਪਈਆਂ ਆ ਬਾਬਾ ਵਿਸ਼ਵਕਰਮਾ ਮੰਦਿਰ 'ਚ। ਤੇ ਜਿਸ ਵੇਲੇ ਜਿਸ ਦਿਨ ਬਾਬਾ ਵਿਸ਼ਵਕਰਮਾ ਜੀ ਦਾ ਦਿਨ ਹੁੰਦਾ ਤੇ ਇੱਥੇ ਫਿਰ ਇਸ ਤਰ੍ਹਾਂ ਲਾਈਨਾਂ ਦੇ ਵਿੱਚ ਹੀ ਜਾਇਆ ਜਾਂਦਾ ਆ। ਫਿਰ ਅਸੀਂ ਸਿੱਧੇ ਦਰਸ਼ਨ ਨਹੀਂ ਕਰ ਸਕਦੇ ਹੈਗੇ, ਲਾਈਨਾਂ 'ਚ ਘੁੰਮ ਕੇ। ਇਹ ਕੜਾਹ ਪ੍ਰਸ਼ਾਦ ਵਾਲੀਆਂ ਪਰਚੀਆਂ ਲੱਗੀਆਂ ਤੇ ਇਸ ਤਰ੍ਹਾਂ ਅਸੀਂ ਲਾਈਨਾਂ 'ਚ ਘੁੰਮ ਕੇ ਫਿਰ ਜਾ ਕੇ ਮੱਥਾ ਟੇਕਿਆ ਜਾਂਦਾ ਆ। ਤੇ ਲੋ ਜੀ, ਬਾਕੀ ਤਿਆਰੀਆਂ ਵੀ ਸਾਰੀਆਂ ਦਿਖਾਵਾਂਗੇ, ਵੀਡੀਓ ਨਾਲ ਬਣੇ ਰਹੀਓ। ਤੇ ਇਸ ਤਰ੍ਹਾਂ ਇੱਧਰੋਂ ਆ ਕੇ ਅਸੀਂ ਫਿਰ ਮੱਥਾ ਟੇਕ ਸਕਦੇ ਹਾਂ ਸਾਹਮਣੇ ਬਾਬਾ ਵਿਸ਼ਵਕਰਮਾ। ਤੇ ਬਾਕੀ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਆ। ਲੋ ਜੀ, ਹੁਣ ਤੁਹਾਨੂੰ ਅੰਦਰ ਬਾਬਾ ਵਿਸ਼ਵਕਰਮਾ ਜੀ ਦੇ ਦਰਸ਼ਨ ਵੀ ਕਰਾਵਾਂਗੇ। ਤੇ ਇੱਧਰ ਲੱਗੀ ਹੋਈ ਸੇਵਾ, ਕਾਹਦੀ ਸੇਵਾ ਲੱਗੀ ਹੋਈ, ਆ ਕੇ ਦੇਖਦੇ ਹਾਂ। ਤੇ ਲੋ ਜੀ, ਸਾਹਮਣੇ ਆ ਬਾਬਾ ਵਿਸ਼ਵਕਰਮਾ ਜੀ ਦਾ ਸਥਾਨ ਤੇ ਅੰਦਰ ਜਾ ਕੇ ਦਰਸ਼ਨ ਕਰਦੇ ਹਾਂ। ਤੇ ਜਿਸ ਵੇਲੇ ਹੁਣ ਵਿਸ਼ਵਕਰਮਾ ਦਿਨ ਹੁੰਦਾ ਤਾਂ ਉਸ ਦਿਨ ਇਸ ਤਰ੍ਹਾਂ ਆਇਆ ਜਾਂਦਾ ਆ ਇਹਦੇ ਵਿੱਚ ਹੀ ਲਾਈਨਾਂ 'ਚ। ਤੇ ਹੁਣ ਅਸੀਂ ਸਿੱਧੇ ਦਰਸ਼ਨ ਕਰ ਲਾਂਗੇ। ਤੇ ਬਾਕੀ ਤਿਆਰੀਆਂ ਫੁੱਲ ਚੱਲਦੀਆਂ ਪਈਆਂ ਆ। ਤੇ ਤੁਹਾਨੂੰ ਲੋ ਜੀ ਸੰਗਤ ਜੀ, ਬਾਬਾ ਵਿਸ਼ਵਕਰਮਾ ਜੀ ਦੇ ਦਰਸ਼ਨ ਕਰੋ। ਲੋ ਸੰਗਤ ਜੀ, ਆਇਆ ਬਾਬਾ ਵਿਸ਼ਵਕਰਮਾ ਮੰਦਿਰ ਤੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਬਾਬਾ ਵਿਸ਼ਵਕਰਮਾ ਜੀ ਦੇ। ਲੋ ਸੰਗਤ ਜੀ, ਪ੍ਰਸ਼ਾਦ ਵੀ ਛਕੋ ਬਾਬਾ ਵਿਸ਼ਵਕਰਮਾ ਜੀ ਦਾ। ਤੇ ਇੱਧਰ ਵੀ ਬਾਬਾ ਵਿਸ਼ਵਕਰਮਾ ਜੀ ਦੀ ਪ੍ਰਤਿਮਾ ਲੱਗੀ ਹੋਈ ਹੈ ਤੇ ਦੇਖ ਸਕਦੇ ਆ। ਤੇ ਲੋ ਜੀ, ਇੱਧਰ ਵੀ ਬਾਬਾ ਵਿਸ਼ਵਕਰਮਾ ਜੀ ਦੇ ਦਰਸ਼ਨ ਕਰੋ।
ਤੇ ਇਸ ਤਰ੍ਹਾਂ ਬਾਬਾ ਵਿਸ਼ਵਕਰਮਾ ਜੀ ਦਾ ਸਥਾਨ ਹੈ, ਇਸ ਤਰ੍ਹਾਂ ਬਣਿਆ ਹੋਇਆ ਹੈ ਤੇ ਬਹੁਤ ਸੋਹਣਾ ਆ ਬਾਬਾ ਵਿਸ਼ਵਕਰਮਾ ਜੀ ਦਾ ਸਥਾਨ ਫਗਵਾੜੇ ਦੇ ਵਿੱਚ। ਤੇ ਤੁਹਾਨੂੰ ਬਾਹਰ ਤਿਆਰੀਆਂ ਵੀ ਦਿਖਾਵਾਂਗੇ, ਦਰਸ਼ਨ ਕਰ ਲਓ। ਤੇ ਲੋ ਜੀ, ਇੱਧਰ ਵੀ ਬਾਬਾ ਵਿਸ਼ਵਕਰਮਾ ਜੀ ਦਾ ਸਥਾਨ ਬਣਿਆ ਆ ਜੀ। ਤੇ ਇਸ ਤਰ੍ਹਾਂ ਬਾਬਾ ਵਿਸ਼ਵਕਰਮਾ ਜੀ ਦਾ ਮੰਦਿਰ ਦੇਖ ਸਕਦੇ ਆ। ਬਾਕੀ ਸੰਗਤ ਕਾਫੀ ਦਰਸ਼ਨਾਂ ਵਾਸਤੇ ਆ ਰਹੀ ਹੈ ਤੇ ਦੇਖ ਸਕਦੇ ਆ। ਲੋ ਜੀ, ਇੱਧਰ ਦੇਖ ਸਕਦੇ ਹੋ ਤੁਸੀਂ, ਫੁੱਲ ਤਿਆਰੀਆਂ ਹੋ ਚੁੱਕੀਆਂ ਤੇ ਇੱਧਰ ਵੀ ਬਾਬਾ ਵਿਸ਼ਵਕਰਮਾ ਜੀ ਦੇ ਕਰੋ ਦਰਸ਼ਨ ਮਹਾਰਾਜ ਦੇ। ਲਓ ਜੀ, ਇਹ ਖੇਤਰੀ ਬੀਜੀ ਹੋਈ ਹੈ ਨਾ? ਉਸ ਟਾਈਮ ਦੀ ਬੀਜੀ ਹੋਣੀ ਹੈ ਨਾ, ਹਨਾ?
ਨਰਾਤਿਆਂ ਦੀ ਬੀਜੀ ਹੁੰਦੀ ਹੈ।
ਨਰਾਤਿਆਂ ਦੀ ਹਜੇ ਰੱਖੀ ਹੋਈ ਹੈ ਇਹਨਾਂ ਨੇ ਨਾ।
ਇਹਦੇ ਪੂਰਾ ਹਵਾ ਚ ਹੁੰਦੀ ਨੀ।
ਅੱਛਾ, ਦੀਵਾਲੀ ਤੋਂ ਬਾਅਦ, ਵਿਸ਼ਵਕਰਮਾ ਤੋਂ ਬਾਅਦ, ਵਿਸ਼ਵਕਰਮਾ ਤੋਂ ਬਾਅਦ ਆ ਨਾ।
ਦੀਵਾਲੀ ਤੋਂ ਬਾਅਦ, ਹਾਂ। ਹਾਂ।
ਲਓ ਜੀ, ਇੱਥੇ ਵੀ ਦਰਸ਼ਨ ਕਰਾਤੇ, ਬਾਕੀ ਤੁਹਾਨੂੰ ਸਾਰਾ ਦਿਖਾਉਂਦੇ ਆ। ਬਹੁਤ ਸੋਹਣਾ ਹੋਇਆ ਪਿਆ ਹੈ। ਟੈਂਟ ਵਗੈਰਾ ਲੱਗ ਚੁੱਕੇ ਆ ਇੱਥੇ। ਤੇ ਬਾਹਰ ਵੀ ਤੁਹਾਨੂੰ ਜਾ ਕੇ ਦਿਖਾਉਂਦੇ ਆ ਕਿ ਵਿਸ਼ਵਕਰਮਾ ਡੇ ਮਨਾਇਆ ਜਾਂਦਾ, ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਸੀ ਫਗਵਾੜੇ ਵਿੱਚ। ਤੇ ਲਓ ਜੀ ਇੱਧਰ, ਲਓ ਜੀ ਇੱਧਰ ਲੰਗਰਾਂ ਵਾਸਤੇ ਭਾਂਡੇ ਵੀ ਆ ਗਏ ਆ। ਲਓ ਜੀ, ਤਿਆਰੀਆਂ ਹੋ ਰਹੀਆਂ ਆ।
ਉਦੋਂ ਦਾ ਤੇ ਉਹ ਹੋਇਆ ਹੁਣ ਪੂਰਾ।
ਹੈਂ?
ਉਦੋਂ ਦਾ ਪੂਰਾ ਰਸ਼ ਹੁੰਦਾ ਹੋਇਆ।
ਹਾਂ, ਪਰ ਇੱਥੇ ਇੱਕ ਇਹ ਹੈਗਾ ਕਿ ਇੱਥੇ ਜਿਸ ਦਿਨ ਹੁੰਦਾ, ਇੱਥੇ ਉਹ ਲੱਗਦੇ ਹੁੰਦੇ ਵੱਖ ਵੱਖ, ਜਿੱਦਾਂ ਮਸ਼ੀਨਰੀ ਦੇ ਦਿਖਾਉਂਦੇ ਹੁੰਦੇ ਨਾ, ਆਪਣੇ ਸਟਾਲ ਲਾਏ ਹੁੰਦੇ ਮਸ਼ੀਨਰੀ ਦੇ, ਜਿੱਦਾਂ ਜੋ ਵੀ ਮਸ਼ੀਨਰੀ ਹੈਗੀ ਆਪਣੀ, ਕਟਰ ਵਗੈਰਾ ਆ ਜਾਂ ਡਰਿੱਲਾਂ ਆ, ਉਹਨਾਂ 'ਤੇ ਇੱਥੇ ਸਟਾਲ ਲੱਗੇ ਹੁੰਦੇ ਆ, ਜਾਂ ਕਿਤਾਬਾਂ ਦੇ ਜਾਂ ਕੱਪੜਿਆਂ ਦੀਆਂ, ਇੱਦਾਂ ਸਟਾਲ ਲੱਗੇ ਹੁੰਦੇ ਇੱਥੇ। ਅਤੇ ਬਾਕੀ ਉਹ ਉੱਧਰ ਹੁੰਦਾ ਆ, ਸਟੇਜ ਲੱਗੀ ਹੁੰਦੀ ਆ, ਅਤੇ ਇੱਧਰ ਵੀ ਲੰਗਰ ਵਗੈਰਾ ਇੱਧਰ ਹੁੰਦਾ ਆ। ਤੇ ਲੋ ਜੀ, ਇੱਧਰ ਤਿਆਰੀਆਂ ਫੁੱਲ ਹੋ ਚੁੱਕੀਆਂ ਕਿਉਂਕਿ 22 ਤਰੀਕ ਨੂੰ ਹੈਗਾ ਵਿਸ਼ਵਕਰਮਾ ਡੇ, ਤੇ ਦੇਖ ਸਕਦੇ ਇੱਧਰ। ਤੇ ਲੋ ਜੀ, ਇੱਧਰ ਸਾਰੇ ਸਟਾਲ ਲੱਗੇ ਹੁੰਦੇ ਮਸ਼ੀਨਰੀ ਦੇ, ਇੱਧਰ ਲੰਗਰ ਹੁੰਦਾ ਲੱਗਾ ਆ, ਇੱਥੇ ਵੀ ਲੰਗਰ ਦਾ ਸਥਾਨ ਹੁੰਦਾ ਬਣਿਆ ਆ। ਲੋ ਜੀ, ਟੈਂਟ ਵਗੈਰਾ ਲੱਗ ਚੁੱਕੇ, ਦੇਖਣਾ ਅੰਦਰ। ਲੋ ਜੀ, ਇੱਥੇ ਲੱਗਦੇ ਹੁੰਦੇ ਸਟਾਲ ਲੱਗਦੇ ਹੁੰਦੇ ਆ ਮਸ਼ੀਨਰੀ ਆ, ਜਿੱਦਾਂ ਕਿ ਡਰਿਲ ਵਗੈਰਾ ਹੋਈਆਂ, ਕਟਰ ਵਗੈਰਾ ਹੋਏ, ਹਰ ਇੱਕ ਤਰ੍ਹਾਂ ਦੀ ਮਸ਼ੀਨਰੀ, ਜਿਹੜੀ ਛੋਟੀ ਮੋਟੀ ਮਸ਼ੀਨਰੀ ਆ ਉਹਦੇ ਇੱਥੇ ਸਟਾਲਾਂ ਲੱਗਦੇ ਹੁੰਦੇ ਆ। ਇਸ ਤਰਫ ਵੀ ਇੱਦਾਂ ਹੀ ਲੱਗਦੀਆਂ ਸਟਾਲਾਂ। ਤੇ ਸਾਹਮਣੇ ਹੈਗੀ ਸਟੇਜ, ਜੋ ਵੀ ਸਿਆਸੀ ਪਾਰਟੀਆਂ ਆਉਂਦੀਆਂ ਜਾਂ ਕੋਈ ਵੀ ਹੈ ਨਾ, ਤੇ ਇੱਧਰ ਸਟੇਜ ਲੱਗਣੀ ਆ। ਤੇ ਤਿਆਰੀਆਂ ਬਾਕੀ ਤੁਹਾਨੂੰ ਦਿਖਾ ਰਹੇ ਆ, ਫੁੱਲ ਚੱਲ ਪਈਆਂ ਇੱਥੇ, ਕਿਉਂਕਿ ਇੱਕ ਦੋ ਦਿਨ ਰਹਿ ਗਏ ਆ। ਤੇ ਲੋ ਜੀ, ਇੱਧਰ ਸਟੇਜ ਲੱਗਦੀ ਹੁੰਦੀ ਹੈ, ਦੇਖ ਸਕਦੇ ਇੱਧਰ ਤਿਆਰੀਆਂ ਹੋ ਰਹੀਆਂ, ਸਟੇਜ ਲੱਗਦੀ ਹੈ ਤੇ ਸਾਹਮਣੇ। ਤੇ ਬਾਕੀ ਤੇ ਬਾਕੀ ਜਦੋਂ ਇੱਥੇ ਮੱਥਾ ਟੇਕਿਆ ਜਾਂਦਾ ਹੈ ਨਾ ਵਿਸ਼ਵਕਰਮਾ ਵਾਲੇ ਦਿਨ ਹੈ ਨਾ, ਦਰਸ਼ਨ ਕਰਨ ਸੰਗਤ ਆਉਂਦੀ ਹੈ ਤੇ ਲੇਡੀਜ਼ ਇੱਕ ਸਾਈਡ ਤੇ ਹੁੰਦੀ ਆ, ਜੈਂਟਸ ਇੱਕ ਸਾਈਡ ਤੇ ਹੁੰਦੇ ਆ। ਲਾਈਨਾਂ ਵੀ ਬਹੁਤ ਜ਼ਿਆਦਾ ਹੁੰਦੀਆਂ ਆ, ਬਹੁਤ ਜ਼ਿਆਦਾ ਸੰਗਤ ਆਈ ਹੁੰਦੀ ਹੈ ਇੱਥੇ ਦਰਸ਼ਨਾਂ ਵਾਸਤੇ। ਤੇ ਲੋ ਜੀ, ਬਾਕੀ ਵੀਡੀਓ ਵਧੀਆ ਲੱਗਦੀ ਹੈ ਤੇ ਬਾਹਰ ਵੀ ਤੁਹਾਨੂੰ ਬਾਜ਼ਾਰ ਵੀ ਦਿਖਾਵਾਂਗੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਈਓ ਇੱਦਾਂ ਦੀ ਹੋਰ ਵੀਡੀਓ ਦੇਖਣ ਵਾਸਤੇ। ਇੱਧਰੋਂ ਲੇਡੀਜ਼ ਇੱਧਰੋਂ ਆਉਂਦੀ ਹੁੰਦੀ ਹੈ ਦਰਸ਼ਨ ਕਰਨ ਵਾਸਤੇ, ਜਿਸ ਬਾਬਾ ਵਿਸ਼ਵਕਰਮਾ ਅੰਦਰ ਦਰਸ਼ਨ ਕਰਨ ਹੁੰਦੇ ਆ ਬਾਬਾ ਵਿਸ਼ਵਕਰਮਾ ਵਾਲੇ ਦਿਨ, ਤੇ ਜੈਂਟਸ ਇਸ ਸਾਈਡ ਤੋਂ ਆਉਂਦੇ ਆ। ਇਹ ਵੀ ਜ਼ਰੂਰ ਹੁੰਦਾ ਹੈ, ਲੇਡੀਜ਼ ਇਸ ਸਾਈਡ ਤੋਂ ਆਉਂਦੀਆਂ ਮੱਥਾ ਟੇਕਣ ਇਸ ਸਾਈਡ ਤੋਂ, ਜੈਂਟਸ ਇਸ ਸਾਈਡ ਤੋਂ। ਬਾਕੀ ਵਧੀਆ ਲੱਗੇ ਹੋਣ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਈਓ। ਤੇ ਤਿਆਰੀਆਂ ਹੋ ਚੁੱਕੀਆਂ ਤੇ ਇਸ ਤਰ੍ਹਾਂ ਇਹ ਲਾਈਨਾਂ ਚੋਂ ਆ ਹੁੰਦਾ ਆ। ਤੇ ਬਾਹਰ ਵੀ ਬਾਜ਼ਾਰ ਤੁਹਾਨੂੰ ਦਿਖਾਵਾਂਗੇ, ਵੀਡੀਓ ਨਾਲ ਬਣੇ ਰਹੀਓ ਤੇ ਬਾਹਰ ਵੀ ਬਾਜ਼ਾਰ ਦਿਖਾਵਾਂਗੇ। ਲੋ ਜੀ, ਇੱਧਰ ਬਾਬਾ ਵਿਸ਼ਵਕਰਮਾ ਮੰਦਿਰ ਆ ਜਿਹਦੇ ਤੁਹਾਨੂੰ ਦਰਸ਼ਨ ਕਰਾ ਦਿੱਤੇ ਆ। ਤੇ ਬਾਕੀ ਬਾਹਰ ਵੀ ਤੁਹਾਨੂੰ ਦਿਖਾਉਂਦੇ, ਦੁਕਾਨਾਂ ਬਾਹਰ ਵੀ ਕਾਫੀ ਲੱਗੀਆਂ ਹੁੰਦੀਆਂ। ਇੱਥੇ ਤਾਂ ਇੰਨਾ ਰਸ਼ ਹੁੰਦਾ ਆ, ਜਿੱਦਾਂ ਹੁਣ ਡਾਇਰੈਕਟ ਇੱਧਰ ਹੀ ਮੱਥਾ ਟੇਕ ਸਕਦੇ ਆ, ਹੁਣ ਟੇਕ ਹੋ ਜਾਣਾ ਆ, ਕੱਲ੍ਹ ਦਾ ਦਿਨ ਟੇਕ ਹੋ ਜਾਣਾ ਆ। ਤੇ ਜਿੱਦਾਂ ਬਾਬਾ ਵਿਸ਼ਵਕਰਮਾ ਦਾ ਦਿਨ ਹੁੰਦਾ ਆ, ਉਸ ਦਿਨ ਇਸ ਲਾਈਨਾਂ ਰਾਹੀਂ ਇੱਦਾਂ ਬਾਹਰ ਤੱਕ ਲਾਈਨਾਂ ਹੁੰਦੀਆਂ ਤੇ ਇਸ ਤਰ੍ਹਾਂ ਇੱਥੋਂ ਲਾਈਨਾਂ ਰਾਹੀਂ ਜਾ ਜਾ ਕੇ ਇੱਦਾਂ ਲਾਏ ਹੋਏ ਤੇ ਇੱਦਾਂ ਮੱਥਾ ਟੇਕਿਆ ਜਾਂਦਾ ਆ ਇੱਥੇ। ਬਾਹਰ ਵੀ ਤੁਹਾਨੂੰ ਦਿਖਾਉਂਦੇ ਆ ਕਿੰਨਾ ਕੁ ਰਸ਼ ਹੈਗਾ ਆ, ਕਿੰਨੀ ਕੁ ਸੰਗਤ, ਉਹ ਦੁਕਾਨਾਂ ਲੱਗ ਚੁੱਕੀਆਂ ਕਿੰਨੀਆਂ ਕੁ, ਤੁਹਾਨੂੰ ਬਾਹਰ ਵੀ ਸਾਰਾ ਦਿਖਾਵਾਂਗੇ। ਤੇ ਇਹ ਦੇਖੋ ਬਾਬਾ ਵਿਸ਼ਵਕਰਮਾ ਮੰਦਿਰ। ਲੋ ਜੀ, ਇੱਧਰ ਬਾਬਾ ਵਿਸ਼ਵਕਰਮਾ ਤੇ ਸਾਹਮਣੇ ਹੀ ਝੂਲੇ ਵਗੈਰਾ ਸਾਹਮਣੇ ਲੱਗ ਚੁੱਕੇ ਆ, ਦੇਖ ਸਕਦੇ ਆ ਤੁਸੀਂ। ਤੇ ਤਿਆਰੀਆਂ ਫੁੱਲ ਬਟਾ ਫੁੱਲ ਹੋ ਚੁੱਕੀਆਂ ਬਾਬਾ ਵਿਸ਼ਵਕਰਮਾ 22 ਔਰ 23। ਸਾਹਮਣੇ ਲਿਖਿਆ 115ਵਾਂ ਸ਼੍ਰੀ ਬਾਬਾ ਵਿਸ਼ਵਕਰਮਾ ਮਹਾਪੂਜਾ, ਸਾਹਮਣੇ ਲਿਖਿਆ ਵੀ ਹੋਇਆ ਆ 115ਵਾਂ ਸ਼੍ਰੀ ਵਿਸ਼ਵਕਰਮਾ ਮਹਾਪੂਜਾ 22 ਔਰ 23 ਅਕਤੂਬਰ ਨੂੰ। ਇੱਧਰ ਦੁਕਾਨਾਂ ਇੱਦਾਂ ਲੱਗ ਚੁੱਕੀਆਂ, ਲੱਗਦੀਆਂ ਪਈਆਂ ਕੁਝ ਦੁਕਾਨਾਂ ਜਿਹੜੀਆਂ। ਇਹ ਰੋਡ ਜਿਹੜਾ ਹੁੰਦਾ ਆ, ਇਹ ਸਾਰਾ ਰੋਡ ਭਰਿਆ ਹੁੰਦਾ ਵਿਸ਼ਵਕਰਮਾ ਵਾਲੇ ਦਿਨ। ਇੱਧਰ ਵੀ ਦੁਕਾਨਾਂ ਲੱਗ ਚੁੱਕੀਆਂ ਦੇਖੋ। ਹਾਂਜੀ, ਤੇ ਬਾਕੀ ਦੀਵਾਲੀ ਹੈਗੀ ਹੈ 21 ਤਰੀਕ ਦੀ, ਕਿਉਂਕਿ ਇੱਥੇ ਅਸੀਂ ਵਿਸ਼ਵਕਰਮਾ ਮੰਦਿਰ ਲਿਖਿਆ ਆ। ਪੰਡਤ ਜੀ ਨੂੰ ਕਹਿੰਦੇ 21 ਤਰੀਕ ਦੀਵਾਲੀ ਆ, ਲੋਕੀ 20 ਤਰੀਕ 20 ਤਰੀਕ ਜਾਂਦੇ ਨੇ। ਇਹ ਦੇਖੋ 10-10 ਰੁਪਏ ਦੀਆਂ ਸੇਲਾਂ ਲੱਗੀਆਂ ਹੋਈਆਂ, ਇੱਧਰ ਭਾਂਡਿਆਂ ਦੀ ਸੇਲਾਂ, ਕਰੋਕਰੀ ਦਾ ਸਮਾਨ ਦੇਖੋ। ਤੇ ਇਹ ਬਾਜ਼ਾਰ ਉਸ ਦਿਨ ਇੰਨਾ ਰਸ਼ ਹੁੰਦਾ ਆ ਕਿ ਬਹੁਤ ਜ਼ਿਆਦਾ।
ਤੇ ਦੀਵਾਲੀ ਪਹਿਲੇ ਦੱਸ ਦਈਏ, ਪਹਿਲਾਂ ਵੀ ਦੱਸ ਚੁੱਕੀ ਹਾਂ ਕਿ 21 ਤਰੀਕ ਦੀ ਦੀਵਾਲੀ ਆ। ਵਿਸ਼ਵਕਰਮਾ ਪੂਜਾ ਹੈਗੀ 22 ਤਰੀਕ ਦੀ, 22 23 ਨੂੰ ਮਨਾਈ ਜਾਂਦੀ ਹੈ ਵਿਸ਼ਵਕਰਮਾ ਪੂਜਾ ਤੇ 21 ਤਰੀਕ ਦੀ ਦੀਵਾਲੀ ਆ। ਤੇ ਇੱਧਰ ਟੈਡੀ ਬੇਅਰ ਆ ਗਏ ਮੂਹਰੇ ਤੇ ਇਹ ਰੋਡ ਸਾਰਾ ਹੀ ਭਰਿਆ ਹੁੰਦਾ ਆ। ਇਹ ਵੀ ਕੱਚ ਦੇ ਵੀ ਆ, ਚੀਨੀ ਦੇ ਭਾਂਡੇ, ਦੁਕਾਨਾਂ ਲੱਗਦੀਆਂ ਪਈਆਂ ਇੱਧਰ, ਜਿੱਧਰ ਰੱਸੀਆਂ ਲੱਗੀਆਂ ਹੋਈਆਂ, ਇੱਧਰ ਵੀ ਲੱਗਦੀਆਂ ਪਈਆਂ। ਬਾਕੀ ਇਹ ਰੋਡ ਬਾਜ਼ਾਰ ਤੱਕ ਭਰਿਆ ਹੀ ਹੁੰਦਾ ਆ, ਫਗਵਾੜੇ ਬਾਜ਼ਾਰ ਤੱਕ ਬਿਲਕੁਲ। ਇਹ ਰੋਡ 'ਚ ਇੰਨਾ ਰਸ਼ ਹੁੰਦਾ ਆ ਤੇ ਦੇਖੋ ਟੈਡੀ ਬੇਅਰ ਦੁਕਾਨ, ਇਹ ਸਾਰਾ ਹੀ ਰੋਡ ਭਰਿਆ ਹੁੰਦਾ ਉਸ ਟਾਈਮ ਤੇ। ਹੈਂ? ਹਾਂ, ਵਿੱਚ ਵੀ ਤਾਂ ਹੋਣਾ ਹੀ ਆ ਰਸ਼। ਨਹੀਂ, ਇਹ ਰੋਡ ਤੇ ਦੇਖੋ ਟੈਡੀ ਬੇਅਰ ਦੀਆਂ ਦੁਕਾਨਾਂ ਕਾਫੀ ਲੱਗ ਚੁੱਕੀਆਂ ਆ। ਤੇ ਇੱਧਰ ਵੀ ਟੈਡੀ ਬੇਅਰ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਭਾਂਡਿਆਂ ਦੀਆਂ। ਤੇ ਤੁਸੀਂ ਇਸ ਰੋਡ ਤੇ ਵਿਸ਼ਵਕਰਮਾ ਵਾਲੇ ਦਿਨ ਜੇ ਆ ਕੇ ਦੇਖੋਗੇ ਤੇ ਬਹੁਤ ਰਸ਼ ਹੁੰਦਾ ਆ। ਇੱਧਰ ਵੀ ਇਹ ਦੇਖੋ ਡੈਕੋਰੇਸ਼ਨ ਦਾ ਸਮਾਨ। ਇੱਧਰ ਆ ਗਈ ਸਾਹਮਣੇ ਆਸ਼ੂ ਦੀ ਹੱਟੀ। ਇਹ ਦੇਖੋ, ਇੱਧਰ ਆਸ਼ੂ ਦੀ ਹੱਟੀ ਆ ਗਈ ਆ, ਦੇਖੋ। ਤੇ ਇੱਥੇ ਤੱਕ ਰਸ਼ ਹੀ ਰਸ਼ ਹੁੰਦਾ ਆ ਵਿਸ਼ਵਕਰਮਾ ਵਾਲੇ ਦਿਨ। ਤੁਸੀਂ ਦੇਖ ਸਕਦੇ ਆ, ਅਸੀਂ ਆਏ ਹਾਂ ਫਗਵਾੜੇ ਬਾਬਾ ਵਿਸ਼ਵਕਰਮਾ ਮੰਦਿਰ। ਇਹ ਵੀ ਬੋਰਡ ਬਹੁਤ ਪੁਰਾਣੀ ਲੱਗੀ ਅਸੀਂ ਦੇਖ। ਇਹ ਫਗਵਾੜੇ ਦਾ ਬਾਜ਼ਾਰ ਸ਼ੁਰੂ ਹੋ ਜਾਂਦਾ ਇੱਥੋਂ ਹੀ, ਤੇ ਤੁਸੀਂ ਦੇਖ ਸਕਦੇ ਆ ਤੇ ਬਹੁਤ ਰੌਣਕਾਂ ਲੱਗੀਆਂ ਹੋਈਆਂ ਆ। ਤੇ ਡੈਕੋਰੇਸ਼ਨ ਸਮਾਨ ਦੀਵਿਆਂ ਦੀਆਂ ਦੁਕਾਨਾਂ ਤੇ ਰੌਣਕਾਂ ਦੇਖਣੀਆਂ। ਦੇਖੋ ਬਾਜ਼ਾਰ 'ਚ ਕਾਫੀ ਰੌਣਕਾਂ ਆ ਤੇ ਅੱਗੇ ਵੀ ਜਾ ਕੇ ਦਿਖਾਵਾਂਗੇ। ਤੇ ਇੱਧਰ ਕੱਪ ਲੈ ਕੇ ਬੈਠੇ ਹੋ ਆ। ਇੱਧਰ ਦੇਖੋ ਡੈਕੋਰੇਸ਼ਨ ਦਾ ਸਮਾਨ ਇੱਥੇ ਮਿਲਦਾ ਪਿਆ ਆ, ਸਾਰਾ ਡੈਕੋਰੇਸ਼ਨ ਦਾ ਸਮਾਨ ਆ, ਘਰ ਦੀ ਸਜਾਵਟ ਵਾਲਾ। ਤੇ ਇੱਧਰ ਪਟਾਕੇ ਪਟਾਕੇ ਲੱਗੇ ਹੋਏ ਆ ਹੋਲਸੇਲ ਰੇਟ ਤੇ ਫਗਵਾੜੇ ਵਿੱਚ। ਇੱਧਰ ਵੀ ਡੈਕੋਰੇਸ਼ਨ, ਪਟਾਕੇ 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 ਲੱਗੇ ਹੋਏ ਆ, ਪਟਾਕੇ। ਤੇ ਰੌਣਕਾਂ ਜੇ ਦੇਖੋਗੇ ਤੇ ਰੌਣਕਾਂ ਬਹੁਤ ਜ਼ਿਆਦਾ ਹੈਗੀਆਂ ਆ, ਦੇਖ ਸਕਦੇ ਤੁਸੀਂ। ਤੇ ਲਓ ਜੀ, ਲਓ ਜੀ, ਇੱਧਰ ਵੀ ਇਸ ਸਾਈਡ ਤੇ ਵੀ ਸਾਰਾ ਡੈਕੋਰੇਸ਼ਨ ਦਾ ਸਮਾਨ ਹੁੰਦਾ ਆ। ਆਈ ਲਵ ਫਗਵਾੜਾ ਲਿਖਿਆ ਹੋਇਆ ਆ ਸਾਹਮਣੇ। ਤੇ ਇਸ ਸਾਈਡ ਵੀ ਸਾਰਾ ਤੁਹਾਨੂੰ ਡੈਕੋਰੇਸ਼ਨ ਦਾ ਸਮਾਨ ਮਿਲ ਜੂਗਾ। ਤੇ ਰਸ਼ ਵੀ ਕਾਫੀ ਆ ਤੇ ਰੌਣਕਾਂ ਤੇ ਆਪੇ ਹੋਣੀਆਂ ਆ, ਕਿਉਂਕਿ ਦੀਵਾਲੀ 'ਚ ਰਹਿ ਗਏ ਆ 2 ਦਿਨ, ਕੱਲ੍ਹ ਦਾ ਦਿਨ ਰਹਿ ਗਿਆ ਦੀਵਾਲੀ ਦੇ ਵਿੱਚ। ਤੇ ਬਾਕੀ ਦੇਖ ਸਕਦੇ ਰਸ਼ ਕਿੰਨਾ ਆ ਤੇ ਦੁਕਾਨਾਂ ਸਜਾਵਟ ਬਾਹਰ ਹੀ ਹੋਈ ਹੋਈ ਆ। ਕੌਣ?
ਜਿਹੜੀ ਕਹਿੰਦੀ ਹੁੰਦੀ ਸੀ ਮੇਰਾ ਭਰਾ ਆ, ਉਹ
<laughs> ਹੈਂ? ਅੱਛਾ। ਲੋ ਜੀ, ਇੱਧਰ ਬਾਜ਼ਾਰ ਵੀ ਤੁਸੀਂ ਦੇਖ ਸਕਦੇ ਆ, ਕਾਫੀ ਭਰਿਆ ਹੋਇਆ ਬਾਜ਼ਾਰ, ਰੌਣਕਾਂ ਹੀ ਰੌਣਕਾਂ ਦੇਖੋ। ਤੇ ਬਹੁਤ ਸੋਹਣੀਆਂ ਸੇਲਾਂ ਹੀ ਸੇਲਾਂ ਲੱਗੀਆਂ ਹੋਈਆਂ। ਹੁਣ ਟਾਈਮ ਨਹੀਂ ਹੈਗਾ ਕਿਉਂਕਿ ਅਸੀਂ ਪਹਿਲਾਂ ਆਏ ਹਾਂ ਜਠੇਰਿਆਂ ਤੋਂ ਤੇ ਫਿਰ ਅਸੀਂ ਬਾਬਾ ਵਿਸ਼ਵਕਰਮਾ ਮੱਥਾ ਟੇਕਣ ਆ ਗਏ ਸੀਗੇ। ਤੇ ਇੱਧਰ ਗੱਡੀਆਂ, ਇੱਥੇ ਵੀ ਫਗਵਾੜੇ 'ਚ ਵੀ ਹੈ ਰੂਟ ਚਾਹਲ, ਇੱਧਰ ਵੀ ਬੱਚਿਆਂ ਦੀਆਂ ਗੱਡੀਆਂ ਮਿਲ ਜਾਂਦੀਆਂ ਆ। ਲਓ ਜੀ, ਅਸਲੀ ਬਾਜ਼ਾਰ ਤੇ ਹੁਣ ਤੁਹਾਨੂੰ ਦਿਖਾਵਾਂਗੇ ਜਿੱਥੇ ਛੋਟੀਆਂ ਛੋਟੀਆਂ ਗਲੀਆਂ। ਲਓ ਜੀ, ਦੇਖ ਸਕਦੇ ਇੱਧਰ ਵੀ ਦੁਕਾਨਾਂ ਹੀ ਦੁਕਾਨਾਂ ਲੱਗੀਆਂ ਹੋਈਆਂ। ਇੱਧਰ 1500 ਦਾ ਤਿੰਨ ਬਰਨਰ ਵਾਲਾ ਮਿਲਦਾ ਹੈ ਚੁੱਲ੍ਹਾ। ਲਓ ਜੀ, ਇਹ ਫਗਵਾੜੇ ਦਾ ਬਾਜ਼ਾਰ ਵਾ, ਛੋਟੀ ਗਲੀ ਆ, ਗਲੀ ਤਾਂ ਵੱਡੀ ਆ ਬਟ। ਲੋ ਜੀ, ਪੰਜਾਬੀ ਜੁੱਤੀ 300 ਦਾ ਪੈਂਟ ਕੋਟ, 300 ਦੀ ਪੈਂਟ ਕੋਟ। ਲੋ ਜੀ, ਇੱਧਰ ਡੈਕੋਰੇਸ਼ਨ ਦਾ ਕਾਫੀ ਸਮਾਨ ਤੁਹਾਨੂੰ ਮਿਲ ਜੂਗਾ। ਤੇ ਸਾਹਮਣੇ ਦੇਖੋ ਬਾਜ਼ਾਰ 'ਚ ਰਸ਼ ਕਿੰਨਾ ਆ। ਹਾਂ, ਤੇ ਰਸ਼ ਤੁਸੀਂ ਦੇਖ ਸਕਦੇ ਹੋ ਸਾਹਮਣੇ, ਕਾਫੀ ਬਾਜ਼ਾਰ 'ਚ ਰਸ਼ ਹੈਗਾ ਦੇਖੋ। ਇੱਧਰ ਜੰਗਮ ਜੀ ਕਰਦੇ ਸੀ, ਓਕੇ ਵਧੀਆ ਆ। ਹਾਂ, ਤੇ ਲਓ ਜੀ, ਇੱਧਰ ਵੀ ਤੁਹਾਨੂੰ ਡੈਕੋਰੇਸ਼ਨ ਦਾ ਸਮਾਨ ਦੇਖੋ ਮਿਲ ਜੂਗਾ। ਤੇ ਬਾਜ਼ਾਰ ਬਹੁਤ ਸੋਹਣਾ ਸਜਿਆ ਹੋਇਆ, ਦੇਖ ਸਕਦੇ ਸਾਹਮਣੇ। ਤੇ ਬਹੁਤ ਰਸ਼ ਵੀ ਬਹੁਤ ਜ਼ਿਆਦਾ ਆ ਤੇ ਨਿਕਲਣ ਨੂੰ ਵੀ ਟਾਈਮ ਲੱਗਣਾ। ਉੱਦਾਂ ਵੀ ਇੱਥੇ ਰਸ਼ ਕਾਫੀ ਹੁੰਦਾ ਆ ਤੇ ਅੱਜ ਦੇ ਦਿਨ ਤੇ ਹੋਣਾ ਹੀ ਹੋਣਾ ਆ। ਤੇ ਇੱਧਰ ਵੀ ਸਾਹਮਣੇ ਸਾਰਾ ਡੈਕੋਰੇਸ਼ਨ ਦਾ ਸਮਾਨ ਮਿਲਦਾ ਪਿਆ ਆ। ਲੋ ਜੀ, ਇੱਧਰ ਦੀਵੇ, ਰੰਗੋਲੀਆਂ, ਬਹੁਤ ਸੋਹਣੇ ਡੈਕੋਰੇਸ਼ਨ ਦਾ ਸਮਾਨ। ਲੋ ਤੇ ਬਾਜ਼ਾਰ 'ਚ ਰੌਣਕਾਂ ਵੀ ਦੇਖ ਸਕਦੇ ਹੋ, ਕਾਫੀ ਰੌਣਕਾਂ ਲੱਗੀਆਂ ਹੋਈਆਂ ਆ ਫਗਵਾੜੇ ਬਾਜ਼ਾਰ 'ਚ। ਕਾਫੀ ਦੁਨੀਆ ਤੁਹਾਨੂੰ ਖਰੀਦਦਾਰੀ ਕਰਦੀ ਮਿਲੂਗੀ ਇੱਥੇ। ਇੱਧਰ ਵੀ 200-200 ਦੀ ਪੰਜਾਬੀ ਜੁੱਤੀ। ਲੋ ਜੀ, ਪੰਜਾਬੀ ਜੁੱਤੀ 200 ਰੁਪਏ ਲੱਗੀ ਹੋਈ ਹੈ ਸੇਲ, ਉਹ ਦੀਵਾਲੀ ਕਰਕੇ ਲਾਈ ਹੋਣੀ ਇਹਨਾਂ ਨੇ। ਤੇ ਇੱਧਰ ਵੀ ਦੁਕਾਨਾਂ ਤੁਸੀਂ ਦੇਖ ਸਕਦੇ ਹੋ ਸਾਹਮਣੇ, ਇੱਧਰ ਵੀ ਡੈਕੋਰੇਸ਼ਨ ਦਾ ਸਮਾਨ ਵਾ ਤੇ ਲਾਈਟਾਂ, ਡੈਕੋਰੇਸ਼ਨ, ਮਠਿਆਈ। ਲੋ ਜੀ, ਤੇ ਰਸ਼ ਵੀ ਦੇਖੋ ਮੂਹਰੇ ਰਸ਼ ਕਿੰਨਾ ਹੈ। ਇੱਧਰ ਵੀ ਸਾਰਾ ਤੁਹਾਨੂੰ ਡੈਕੋਰੇਸ਼ਨ ਦਾ ਸਮਾਨ ਮਿਲ ਜੂਗਾ। ਜਿਸ ਵੇਲੇ ਤੁਸੀਂ ਬਾਜ਼ਾਰ 'ਚ ਫਗਵਾੜੇ 'ਚ ਵੜਦੇ ਹੀ ਆ। ਤੇ ਦੋਨੋਂ ਪਾਸੇ ਦੁਕਾਨਾਂ ਤੁਹਾਨੂੰ ਦੁਕਾਨਾਂ ਸਜੀਆਂ ਮਿਲੂਗੀਆਂ ਡੈਕੋਰੇਸ਼ਨ ਦੀਆਂ, ਹਨਾ। ਤੇ ਰਸ਼ ਵੀ ਦੇਖੋ ਇਸ ਸਾਈਡ, ਉਹ ਇੱਧਰ ਤੇ ਯਾਰ ਰਸ਼ ਕਿੰਨਾ ਆ ਉਹ। ਇੱਧਰ ਵੀ ਆਹੋ ਉਹੀ ਆ।
ਮੇਨ ਬਾਜ਼ਾਰ ਵਾ ਇਹ।
ਲੋ ਜੀ, ਦੇਖ ਸਕਦੇ ਆ ਰਸ਼ ਬਹੁਤ ਜ਼ਿਆਦਾ ਸੀ ਉਹ ਪਰਲੇ ਸਾਈਡ ਵੀ। ਤੇ ਇਹ ਫਗਵਾੜੇ ਦਾ ਤੁਹਾਨੂੰ ਬਾਜ਼ਾਰ ਦਿਖਾ ਰਹੇ ਆ। ਇੱਧਰ ਸਬਜ਼ੀ ਮੰਡੀ ਆ ਗਈ। ਕਹਿੰਦਾ 100 ਦੇ 2.5 ਕਿਲੋ ਲੈ ਲਓ ਸੇਬ। ਲੋ ਜੀ, ਇੱਧਰ ਸਾਰਾ ਮੰਡੀ ਪੈ ਜਾਂਦੀ ਆ। ਸਾਰੀਆਂ ਸਬਜ਼ੀ ਦੀਆਂ ਦੁਕਾਨਾਂ ਇੱਧਰ ਹੀ ਲੱਗਦੀਆਂ ਆ।
ਮਿਲੇ 50 ਦੇ ਦਰਜਨ ਮਿਲੇ।
ਲੋ ਜੀ, 50 ਰੁਪਏ ਕਿੱਲੋ ਛਕੋ। ਇੱਧਰ ਵੀ ਤੁਹਾਨੂੰ ਦੀਵੇ ਵਗੈਰਾ ਮਿਲ ਜੂਗੇ, ਹਰ ਇੱਕ ਤਰ੍ਹਾਂ ਦਾ ਸਮਾਨ ਮਿਲ ਜੂਗਾ। ਲੋ ਜੀ, ਇੱਧਰ ਵੀ ਮਠਿਆਈ ਦੀ ਦੁਕਾਨ ਤੇ ਕਿੰਨਾ ਰਸ਼ ਪਿਆ ਹੋਇਆ ਆ। ਇਹ ਸਾਰਾ ਸਬਜ਼ੀਆਂ ਦੁਕਾਨਾਂ ਇੱਥੇ ਉਦੋਂ ਸੰਡੇ ਨੂੰ ਇੱਥੇ ਲੱਗਦੀ, ਕੱਪੜੇ ਦੁਕਾਨਾਂ ਲੱਗੀਆਂ ਹੋਈਆਂ ਅੱਜ ਵੀ। ਤੇ ਜ਼ਿਆਦਾ ਸਬਜ਼ੀ ਦੀਆਂ ਦੁਕਾਨਾਂ, ਫਰੂਟ ਦੀ ਦੁਕਾਨਾਂ ਹੀ ਹੁੰਦੀਆਂ ਇੱਥੇ। ਲੋ ਜੀ, ਸਾਰਾ ਬਾਜ਼ਾਰ ਤੁਹਾਨੂੰ ਦਿਖਾਤਾ ਆ ਫਗਵਾੜੇ ਦਾ। ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਵੀਡੀਓ ਵਧੀਆ ਲੱਗਦੀ। 300-300 ਨੂੰ ਬੂਟ ਲੱਗੇ ਹੋਏ ਆ ਇੱਧਰ। ਲੋ ਜੀ, 300-300 ਨੂੰ ਬੂਟ ਲੱਗੇ ਹੋਏ ਆ। ਇਹ ਸੀਗਾ, ਇਹ ਆ ਗਿਆ ਸਾਹਮਣੇ ਹਾਈਵੇ ਪੁਲ ਆ ਗਿਆ ਤੇ ਇਹ ਸੀ ਫਗਵਾੜੇ ਦਾ ਬਾਜ਼ਾਰ। ਬਾਕੀ ਵੀਡੀਓ ਵਧੀਆ ਲੱਗਦੀ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਨਾਲ ਹੀ ਸ਼ੇਅਰ ਕਰ ਦਿਆ ਕਰੋ, ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਨਵੇਂ ਜੁੜਦੇ ਤੇ ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਆ ਕਰੋ। ਉਹਦੇ ਨਾਲ ਜੋ ਵੀ ਅਸੀਂ ਵੀਡੀਓ ਪਾਈਏ ਤੁਹਾਨੂੰ ਨੋਟੀਫਿਕੇਸ਼ਨ ਆ ਜਾਇਆ ਕਰੇ। ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਆ ਕਰੋ। ਲੋ ਜੀ, ਹੁਣ ਨਿਕਲੇ ਹਾਂ ਅਸੀਂ ਫਗਵਾੜੇ ਬਾਜ਼ਾਰ ਤੋਂ ਬਾਹਰ। ਬਾਕੀ ਇੱਧਰ ਤੁਹਾਨੂੰ ਸਾਰੀਆਂ ਸਪੇਅਰ ਪਾਰਟਸ ਦੀਆਂ ਦੁਕਾਨਾਂ ਮਿਲ ਜੂਗੀਆਂ, ਚਾਹੇ ਮੋਟਰਸਾਈਕਲ ਦਾ ਸਮਾਨ, ਗੱਡੀਆਂ ਦਾ ਸਮਾਨ, ਸਾਰਾ ਹੀ ਮਿਲ ਜੂਗਾ। ਲੋ ਜੀ, ਇਹ ਸਾਹਮਣੇ ਇਹ ਪੁਲ ਵਾ, ਅਸੀਂ ਇੱਧਰ ਦੀ ਵੜ ਜਾਂਗੇ, ਲਿਖਿਆ ਹੋਇਆ ਹੈ ਚਿੰਤਪੁਰਨੀ।